ਵਧੀਆ ਕੁਆਲਿਟੀ ਦੇ ਮੋਬਾਈਲ ਘੱਟ ਰੇਟਾਂ ਤੇ ਲੈਣ ਲਈ ਆਉਣਾ ਕਿੱਥੇ ਪੈਣਾ? ਬਰਗਾੜੀ, ਕੁਲਦੀਪ ਮਾਰਕੀਟ, ਬਾਬਾ ਸ਼ੇਖ ਫ਼ਰੀਦ ਰਿਪੇਅਰ ਸੈਂਟਰ ਐਂਡ ਇਲੈਕਟ੍ਰੋਨਿਕ ਹੱਬ ਤੇ। ਬਹੁਤ ਹੀ ਵਧੀਆ ਡੀਲਾਂ ਐਂਡ ਠੰਡੇ ਰੇਟ ਗਰਮ ਆੱਫਰ। ਆਪਾਂ ਇਹ ਚੀਜ਼ਾਂ ਦਾ ਫਾਇਦਾ ਲੈਣਾ। ਆਜੋ ਬਾਈ ਜੀ ਨਾਲ ਮਿਲਦੇ ਆਂ। ਵੇਟ, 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 ਤੁਸੀਂ ਫੋਨ ਲੈਣ ਦਾ ਸੋਚ ਰਹੇ ਹੋ ਤਾਂ ਰੁਕ ਜਾਓ। ਬਹੁਤ ਹੀ ਵਧੀਆ ਜੈਨੂਅਨ ਰੇਟ ਤੇ ਫੋਨ ਅਤੇ ਬਹੁਤ ਹੀ ਘੈਂਟ ਆਫਰ। ਆਜੋ, ਇਹ ਆਫਰਾਂ ਦਾ ਆਪਾਂ ਲਾਭ ਉਠਾਉਣੇ ਆ। ਦੇਖਦੇ ਆ ਕੀ ਕੀ ਆਫਰ ਆ ਫੋਨਾਂ ਤੇ ਤੇ ਕੀ ਕੀ ਗਿਫਟ ਮਿਲਦੇ ਨਾਲ। ਆਜੋ ਜੀ। ਠੀਕ ਆ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਲਓ ਜੀ, ਬਹੁਤ ਵਧੀਆ ਕੁਆਲਿਟੀ ਦੇ ਫੋਨ। ਤੇ ਹੋਰ ਇੱਕ ਵਧੀਆ ਗੱਲ ਆ, ਜੇ ਫੋਨ ਤਾਂ ਆਪਾਂ ਲੈਣਾ ਹੀ ਲੈਣਾ ਨਾਲ, ਤੇ ਜਦੋਂ ਕੋਈ ਆਪਾਂ ਨੂੰ ਚੀਜ਼ ਗਿਫਟ ਮਿਲ ਜਾਂਦਾ ਨਾ, ਆਪਣੇ ਮਤਲਬ ਖੁਸ਼ ਹੋ ਜਾਂਦਾ ਹੈਗਾ। ਤੇ ਜਿਵੇਂ ਆਪਾਂ ਨੂੰ ਆਹ ਫੋਨ ਲੈਨੇ ਆ, ਨਾਲ ਇਹਨਾਂ ਦੇ ਸਪੀਕਰ ਮਿਲੂਗਾ, ਬਹੁਤ ਹੀ ਵਧੀਆ ਕੁਆਲਿਟੀ ਦਾ, ਬੋਟ ਕੰਪਨੀ ਦੇ ਆ। ਤੇ ਜੇ ਆਪਾਂ ਜੀ ਆਹ ਫੋਨ ਲੈਨੇ ਆ, ਇਹਦੇ ਨਾਲ ਆਪਾਂ ਨੂੰ ਵਾਚ ਮਿਲਦੀ ਆ। ਤੇ ਹੋਰ ਵੀ ਵਧੀਆ ਗੱਲ, ਜਿਸ ਤੁਸੀਂ ਨਵਾਂ ਫੋਨ ਲੈਨੇ ਆ ਫੇਰ ਵੀ ਗਿਫਟ ਮਿਲਣੇ ਆ, ਜੇ ਤੁਸੀਂ ਪੁਰਾਣਾ ਲੈਨੇ ਆ ਫੇਰ ਵੀ ਮਿਲਣਾ। ਤੇ ਜਿਵੇਂ ਜਿਵੇਂ ਮੰਨ ਕੇ ਸ਼ੇਅਰ ਵੀਡੀਓ ਕਰਕੇ ਆਉਣੇ ਇੰਸਟਾਗ੍ਰਾਮ ਤੇ, ਤੁਸੀਂ ਉਹ ਸ਼ੇਅਰ ਕਰਦੇ ਆ, ਕਮੈਂਟ ਕਰਦੇ ਆ, ਲਾਈਕ ਕਰਦੇ ਆ, ਤੁਹਾਨੂੰ ਉਹਦੇ ਤੇ ਵੀ ਗਿਫਟ ਮਿਲਣਾ। ਤੇ ਵੱਧ ਤੋਂ ਵੱਧ ਬਾਈ ਦੇ ਮਤਲਬ ਪੇਜ ਨੂੰ ਫੋਲੋ ਕਰੋ। ਹਾਂਜੀ, ਬਾਈ ਜੀ ਨਾਲ ਕਰਦੇ ਆ ਗੱਲਬਾਤ, ਉਹਨਾਂ ਦੀ ਦੁਕਾਨ ਤੇ ਕੀ ਕੀ ਆਫਰ ਲੱਗੇ ਨੇ ਤੇ ਕਿਹੜੀ ਚੀਜ਼ ਤੇ ਕੀ ਆਫਰ ਲੱਗਿਆ। ਹਾਂਜੀ ਬਾਈ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਆਪਣੀ ਦੁਕਾਨ ਬਾਬਾ ਸ਼ੇਖ ਫ਼ਰੀਦ ਮੋਬਾਈਲ ਰਿਪੇਅਰ ਇਲੈਕਟ੍ਰਾਨਿਕ ਹੱਬ ਬਰਗਾੜੀ ਵਿਖੇ ਆਪਣੇ ਕੋਲੇ ਵੱਡੇ ਆਫਰ ਲੱਗਿਆ ਜੀ ਹਰੇਕ, ਚਾਹੇ ਨਗਦ ਫੋਨ ਲਵੇ, ਚਾਹੇ ਕਿਸ਼ਤਾਂ ਤੇ ਲਵੇ, ਚਾਹੇ ਆਪਣੇ ਨਾਲ ਜਿਹੜਾ ਗਿਫਟ ਦਾ ਆਫਰ ਹੈ ਜੀ, ਵਾਚ ਮਿਲ ਜੂਗੀ, ਏਅਰਪੋਡ ਮਿਲ ਜਾਣਗੇ, ਬਲੂਟੁੱਥ ਵਾਲਾ ਸਪੀਕਰ ਮਿਲ ਜੂਗਾ। ਤਿੰਨਾਂ ਚੋਂ ਇੱਕ ਆਪਸ਼ਨ ਆ, ਜੋ ਮਰਜ਼ੀ ਲੈ ਲੇ। ਠੀਕ ਆ ਜੀ। ਆਪਣੇ ਕੋਲੇ ਬਜਾਜ ਕਾਰਡ ਦਾ ਵੀ ਹੋ ਜਾਂਦਾ ਤੇ ਬਾਕੀ ਹੋਰ ਵੀ ਆਪਣੇ ਕੋਲੇ ਛੋਟੇ ਫੋਨਾਂ ਨਾਲ ਵੀ ਆਫਰ ਆ, ਉਹ ਨਾਲ ਹੈੱਡਫੋਨ ਫ੍ਰੀ ਮਿਲ ਜਾਣਗੇ 1000 ਤੋਂ ਪਲੱਸ ਜਿਹੜਾ ਫੋਨ ਲੈਂਦਾ। ਤੇ ਛੋਟਾ ਫੋਨ ਜਿਵੇਂ ਆਪਣੇ ਕੋਲ 600-700 ਤੋਂ ਸ਼ੁਰੂ ਹੋ ਜਾਂਦਾ ਜੀ। ਤੇ ਬਾਕੀ ਆਪਣੇ ਕੋਲ ਹਰੇਕ ਆਈਟਮ ਹੀ ਹੁੰਦੀ ਆ ਜੋ ਵੀ ਚਾਹੀਦੀ ਆ। ਤੇ ਆਪਣੀ ਦੁਕਾਨ ਤੇ ਇਲੈਕਟ੍ਰੋਨਿਕ ਦਾ ਸਮਾਨ ਵੀ ਮਿਲਦਾ ਸਾਰਾ, ਜਿਵੇਂ ਏਸੀ, ਕੂਲਰ, ਪੱਖੇ, ਫਰਿੱਜਾਂ ਵਗੈਰਾ, ਵਾਸ਼ਿੰਗ ਮਸ਼ੀਨ, ਐਲਸੀਡੀਆਂ ਵਗੈਰਾ ਵੱਡੇ ਆਫਰਾਂ ਨਾਲ ਮਿਲਣਗੇ ਜੀ। ਕਿਸ਼ਤਾਂ ਤੇ ਵੀ ਮਿਲ ਜਾਣਗੇ, ਨਗਦ ਵੀ ਮਿਲ ਜਾਣਗੇ ਜੀ।
ਤੇ ਰਿਪੇਅਰ ਦਾ ਵੀ ਕੰਮ ਤੁਹਾਡਾ?
ਹਾਂਜੀ, ਰਿਪੇਅਰ ਦਾ ਵੀ ਆਪਣਾ ਸਾਰਾ ਕੰਮ ਹੈ ਜੀ। ਜਿਵੇਂ ਆਈਫੋਨ ਦਾ ਰਿਪੇਅਰ ਹੋ ਗਿਆ, ਸੌਫਟਵੇਅਰ ਦਾ, ਹਾਰਡਵੇਅਰ ਦਾ, ਐਂਡਰਾਇਡ ਦਾ, ਸਾਰਾ ਆਪਣੇ ਕੋਲੇ ਰਿਪੇਅਰ ਦਾ ਕੰਮ ਆ। ਬਾਕੀ ਆਪਣੇ ਕੋਲੇ ਇੱਕ ਹੋਰ ਵੱਡੀ ਜਾਣਕਾਰੀ, ਆਪਣੇ ਕੋਲੇ ਲੋਨ ਦਾ ਵੀ ਸਾਰਾ ਕੰਮ ਆ, personal loan, property loan, business loan, ਕੋਈ ਵੀ ਲੋਨ ਲੈਣਾ ਤੇ ਆਪਣੀ ਦੁਕਾਨ ਤੇ ਕਨੈਕਟ ਕਰੋ ਜੀ।
ਬਾਈ ਜੀ ਦਾ ਲੋਨਾਂ ਦਾ ਵੀ ਕੰਮ ਆ। ਜੇ ਕਿਸੇ ਵੀ ਵੀਰ ਨੂੰ ਲੋਨ ਦੀ ਹੈ ਨਾ ਜ਼ਰੂਰਤ ਆ, ਬਾਈ ਜੀ ਨਾਲ ਮਿਲ ਸਕਦੇ ਹੋ ਤੇ ਤੁਹਾਡਾ ਮਤਲਬ ਇਹ ਕਰਵਾ ਕੇ ਦੇਣਗੇ ਲੋਨ। ਤੇ
ਕੋਈ ਆਪਣੀ ਫੀਸ ਪਹਿਲਾਂ ਨਹੀਂ ਹੋਊਗੀ ਲੋਨ ਦੀ, ਸਾਰੀ ਫੀਸ ਬਾਅਦ ਚ ਹੋਊਗੀ, ਪੈਸੇ ਮਿਲਣ ਤੋਂ ਬਾਅਦ।
ਬਾਈ ਦੀ ਦੁਕਾਨ ਤੇ ਵੱਧ ਤੋਂ ਵੱਧ ਵਿਜ਼ਿਟ ਕਰੋ। ਘੱਟ ਠੰਡੇ ਰੇਟ ਗਰਮ ਆਫਰ ਲਾਭ ਲੈਣ ਲਈ ਆਉਣਾ ਕਿੱਥੇ ਆ? ਕੁਲਦੀਪ ਮਾਰਕੀਟ, ਬਾਬਾ ਸ਼ੇਖ ਫ਼ਰੀਦ ਰਿਪੇਅਰ ਸੈਂਟਰ ਐਂਡ ਇਲੈਕਟ੍ਰੋਨਿਕ ਹੱਬ ਤੇ। Thank you.